mansa ਵਿੱਚ 24 ਸਾਲਾਂ ਪਹਿਲਾਂ ਵਿਆਹੀ ਮੀਨਾਕਸ਼ੀ ਨੇ ਭਾਖੜਾ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ, ਜਿਸ ਪਿੱਛੋਂ ਪਰਿਵਾਰ ਨੇ ਸਹੁਰਾ ਪਰਿਵਾਰ ਉੱਤੇ ਗੰਭੀਰ ਆਰੋਪ ਲਗਾਏ ਅਤੇ ਅੱਜ mansa ਦੇ ਮੇਨ ਬਾਜ਼ਾਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਤੇ ਇਨਸਾਫ ਦੀ ਮੰਗ ਕੀਤੀ। ਪਰਿਵਾਰ ਨੇ ਕਿਹਾ ਕਿ ਸਾਡੀ ਲੜਕੀ ਨੂੰ ਲੰਬੇ ਸਮੇਂ ਤੋਂ ਕਰ ਰਹੇ ਸੀ ਕੁੱਟਮਾਰ, ਜਿਸ ਕਰਕੇ ਉਸਨੇ ਕੀਤੀ ਸੀ ਖੁਦਕੁਸ਼ੀ। ਦੋਸ਼ੀਆਂ ਨੇ ਸਖਤ ਸਜ਼ਾ ਦੇਣ ਦੀ ਕੀਤੀ ਪਰਿਵਾਰ ਨੇ ਮੰਗ। mansa ਤੋਂ ਪੱਤਰਕਾਰ ਬਿੱਟੂ ਬੁਢਲਾਡਾ ਦੀ ਖਾਸ ਰਿਪੋਰਟ।
ਵਿਸ਼ਾਲੀ ਬੰਸਲ।
ਵਿਸ਼ਾਲ ਜੀ,
ਅਸੀਂ ਇਨਸਾਫ ਦੀ ਮੰਗ ਕਰ ਰਹੇ ਤੇ ਸਰ, ਸਾਨੂੰ 5-6 ਦਿਨ ਹੋ ਗਏ, ਸਾਡਾ ਭਾਂਜਾ ਸਾਨੂੰ ਮਿਲਾਇਆ ਨਹੀਂ ਗਿਆ। ਸਾਡਾ ਭਾਂਜਾ ਸਾਡੇ ਤੋਂ ਦੂਰ ਦੂਰ ਰੱਖ ਰਿਹਾ ਹੈ। ਕਿਉਂ ਰੱਖ ਰਿਹਾ ਉਹਨੂੰ ਦੂਰ ਦੂਰ ਸਾਡੇ ਤੋਂ? ਅਸੀਂ ਮਾਵਾਂ ਨਹੀਂ ਉਹਦੀਆਂ? ਉਹ ਰੋਇਆ ਨਹੀਂ ਮੁੰਡਾ, 5 ਦਿਨ ਹੋ ਗਏ, ਉਹਦੀ ਮੁੰਡੇ ਦੀ ਅੱਖ 'ਚ ਆਂਸੂ ਨਹੀਂ ਆਇਆ।
ਹੋਇਆ ਕੀ ਹੈ? ਕਿਸ ਦਿਨ ਹੁੰਦਾ ਹੈ? ਕਦੋਂ ਤੋਂ ਇਹ
ਸਰ, ਇਹ ਵੀਰਵਾਰ ਦੀ ਗੱਲ ਹੈ, 25 ਤਰੀਕ ਦੀ ਸਵੇਰ 10 ਵਜੇ।
ਕੀ ਨਾਮ ਹੈ ਲੜਕੀ ਦਾ?
ਮੀਨਾਕਸ਼ੀ ਬਾਂਸਲ।
ਕਿੰਨੀ ਉਮਰ ਸੀ?
ਜਿੰਦਲ, ਮੀਨਾਕਸ਼ੀ ਜਿੰਦਲ।
ਕਿੰਨੀ ਉਮਰ ਸੀ?
ਉਹਦੀ ਉਮਰ 46 ਸਾਲ ਸੀ ਸਰ।
ਕੀ ਕਦੇ ਹੋਈ ਸੀ ਗੱਲ ਵੀ ਤੰਗ ਪਰੇਸ਼ਾਨ ਕਰਦੇ ਨੇ ਕੀ?
ਸਰ, ਇਹ ਇੰਨਾ ਨਹੀਂ ਤੰਗ, ਐਉਂ ਕਹਿੰਦੀ ਸੀ ਚਲੋ ਹਰ ਘਰ ਲੜਾਈ ਝਗੜੇ ਹੁੰਦੇ ਆ ਸਰ, ਪਰ ਇੰਨਾ ਨਹੀਂ ਪਤਾ ਸੀ ਵੀ ਕੁੱਟਮਾਰ ਵੀ ਕਰਦੇ ਆ ਇਹਦੇ ਨਾਲ। 20 ਸਾਲ ਦੇ ਮੁੰਡੇ ਨੇ ਕੁੱਟਿਆ, ਦਰਾਣੀ ਦੇ ਮੁੰਡੇ ਨੇ, ਆਦਿਸ਼ ਨੇ।
ਕਦੋਂ ਪਤਾ ਲੱਗਿਆ ਵੀ ਕੁੱਟਮਾਰ ਕੀਤੀ ਜਾਂਦੀ ਹੈ?
ਸਰ, ਕੁੱਟਮਾਰ ਸਾਨੂੰ ਮੁਹੱਲੇ ਵਾਲਿਆਂ ਨੇ ਦੱਸਿਆ, ਉਹਨੇ ਦੱਸਿਆ ਹੀ ਨਹੀਂ ਕਦੇ।
ਪਰਿਵਾਰ ਨਾਲ ਜਾਂ ਕੋਈ ਸ਼ਿਕਾਇਤ ਕਿਸੇ ਤਰੀਕੇ ਦੀ?
ਨਹੀਂ ਸਰ, ਕੋਈ ਇਹੋ ਜਿਹੀ ਗੱਲ ਨਹੀਂ ਸੀਗੀ। ਉਹਨੇ ਸਾਨੂੰ ਕੁੱਟਮਾਰ ਦੱਸੀ ਹੈ ਮੁਹੱਲੇ ਵਾਲਿਆਂ ਨੇ। ਉਹ ਸਾਨੂੰ ਉਹਦੇ 2 ਮਹੀਨੇ ਤੋਂ ਰਿਕਾਰਡਿੰਗ ਤੇ ਸੀ ਫੋਨ ਸਾਰੇ, ਉਹਨੂੰ ਪਤਾ ਨਹੀਂ ਸੀਗਾ। ਉਹ ਸਾਡੇ ਨਾਲ ਗੱਲ ਕਰਦੀ ਸੀ, ਫੋਨ ਰਿਕਾਰਡਿੰਗ ਤੇ ਸੀ। ਫਿਰ ਦਰਾਣੀ ਉਹਨੂੰ ਟੌਰਚਰ ਕਰਦੀ ਸੀ, ਸਰ, ਤੇਰੇ ਜੁੰਡੇ ਫੜ ਕੇ ਤੈਨੂੰ ਬਾਬੇ ਕੋਲ ਲੈ ਕੇ ਜਾਊਂਗੀ।
ਹੁਣ ਕੀ ਮੰਗ ਕਰਦੇ ਹੋ?
ਸਰ, ਅਸੀਂ ਇਨਸਾਫ ਦੀ ਮੰਗ ਕਰਦੇ ਆ, ਮੇਰੀ ਭੈਣ ਨੂੰ ਇਨਸਾਫ ਦਿੱਤਾ ਜਾਵੇ। ਜਿੰਦੇ ਜੀ ਤਾਂ ਨਹੀਂ ਦਿੱਤਾ, ਮਰਨ ਤੋਂ ਬਾਅਦ ਤੁਹਾਨੂੰ ਇਨਸਾਫ ਦਿਲਾਓ। ਸਰ, ਸਾਡੇ ਕੋਲ ਤਾਂ ਵੀਰਵਾਰ 10 ਵਜੇ ਫੋਨ ਆਇਆ ਸਵੇਰੇ ਤਾਂ ਵੀ ਮੀਨਾਕਸ਼ੀ ਹੈ ਨਹੀਂ, ਤੁਹਾਡੇ ਕੋਲ ਤਾਂ ਨਹੀਂ ਆਈ। ਇਹਨਾਂ ਨੇ 3 ਵਜੇ ਤੱਕ ਮੁਹੱਲੇ 'ਚ ਕਿਸੇ ਨੂੰ ਪਤਾ ਨਹੀਂ ਸੀਗਾ ਵੀ ਮੀਨਾਕਸ਼ੀ ਹੈ ਨਹੀਂ ਇੱਥੇ। ਇਹਨਾਂ ਨੇ ਕਿਸੇ ਨੂੰ ਦੱਸਿਆ ਨਹੀਂ, ਉਹਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ। ਹੁਣ ਸਾਰੇ ਮੁਹੱਲੇ 'ਚ ਕੈਮਰੇ ਲੱਗੇ ਹੋਏ ਆ ਸਰ, ਪਰ ਇਹਨਾਂ ਨੇ ਕੋਸ਼ਿਸ਼ ਨਹੀਂ। ਉਹਦੇ ਹਸਬੈਂਡ ਦੇ ਸਾਹਮਣੇ, ਰਜੀਵ ਜਿੰਦਲ ਦੇ ਸਾਹਮਣੇ ਕੁੱਟਿਆ ਉਹਨੇ, ਇੱਕ ਵਾਰੀ ਛੁਡਾਉਣ ਦੀ ਕੋਸ਼ਿਸ਼ ਨਹੀਂ। ਉੱਪਰੋਂ ਕਹਿੰਦਾ, mansa ਸਾਨੂੰ ਪਤਾ ਚੱਲਿਆ, ਆਪਣੇ ਸੰਸਥਾ ਦੇ ਬੰਦਿਆਂ ਨੂੰ ਕਹਿੰਦਾ, ਮੇਰੇ ਛੋਟੇ ਭਰਾ ਨੇ ਭਰਾ ਦੇ ਮੁੰਡੇ ਨੇ ਤਿੰਨ ਚਾਰ ਥੱਪੜ ਮਾਰਤੇ, ਮੀਨਾਕਸ਼ੀ ਮਾਈਂਡ ਕਰ ਗਈ। 20 ਸਾਲ ਦਾ ਮੁੰਡਾ 46 ਸਾਲ ਦੀ ਜਨਾਨੀ ਦੇ ਥੱਪੜ ਮਾਰਦਾ, ਦੱਸੋ। ਆਪਣੀ ਮਾਂ ਦੇ ਮਾਰਦਾ, ਆਪਣੀ ਦਾਦੀ ਦੇ ਮਾਰਦਾ, ਉਹ ਨਾ ਮਾਈਂਡ ਕਰਦੀ ਹੈ, ਤਾਈ ਦੇ ਮਾਰਦਾ। ਉਹਦੀ ਜਠਾਣੀ ਉਹਦਾ ਸਾਥ ਦਿੰਦੀ ਸੀਗੀ, ਜਠਾਣੀ ਨੇ ਪੂਰਾ ਸਾਥ ਦਿੱਤਾ।
ਮੈਂ ਅਮਿਤ ਸਿੰਗਲਾ।
ਕੀ ਲੱਗਦੇ ਹੋ ਮੀਨਾਕਸ਼ੀ ਦੇ?
ਮੈਂ ਉਹਦਾ ਭਰਾ ਹਾਂ, ਸਭ ਤੋਂ ਛੋਟਾ ਮੈਂ ਹੀ ਸੀ, ਮੇਰੇ ਤੋਂ ਉੱਪਰ ਚਾਰ ਭੈਣਾਂ ਸੀਗੀਆਂ।
ਹੋਇਆ ਕੀ ਹੈ ਐਕਚੁਅਲੀ?
ਹੋਇਆ ਤਾਂ ਇਦਾਂ ਜੀ, ਇਹਨਾਂ ਨੇ ਜੋ ਵੀ ਕੀਤਾ ਉਹਨਾਂ ਨਾਲ ਬਹੁਤ ਗਲਤ ਕੀਤਾ। ਸਾਨੂੰ ਪਤਾ ਲੱਗਿਆ ਵੀਰਵਾਰ ਨੂੰ ਸਵੇਰੇ ਸਵੇਰੇ ਫੋਨ ਆਇਆ ਵੀ ਮੀਨਾਕਸ਼ੀ ਕਿਤੇ ਚਲੀ ਗਈ। ਅਸੀਂ ਕਿਹਾ ਜੀ ਮਜ਼ਾਕ ਕਰਦੇ ਤੁਸੀਂ ਸਾਡੇ ਨਾਲ, ਇੱਦਾਂ ਕਿੱਦਾਂ ਜਾ ਸਕਦੀ ਆ ਉਹ? ਤੇ ਜਦੋਂ ਪਤਾ ਲੱਗਿਆ ਸਾਰੀ ਗੱਲਾਂ ਪਤਾ ਸਾਹਮਣੇ, ਕਹਿੰਦੇ ਨਹੀਂ ਉਹ ਕਿਤੇ ਚਲੀ ਗਈ। ਫਿਰ ਅਸੀਂ ਉਹਨਾਂ ਨੂੰ ਲੱਭਣਾ ਸ਼ੁਰੂ ਕੀਤਾ ਸਾਰੇ ਪਾਸੇ, ਪਰ ਉਹਨਾਂ ਨੇ ਸਾਨੂੰ ਪੂਰੀ ਗੱਲ ਤਾਂ ਦੱਸੀ ਹੋਈ ਨਹੀਂ ਕਿਸੇ ਨੇ। ਅਸੀਂ ਕਿਹਾ ਕੈਮਰੇ ਚੈੱਕ ਕਰਾਓ, ਕੈਮਰੇ ਵੀ ਨਹੀਂ ਚੈੱਕ ਕਰਾਏ ਕਿਸੇ ਨੇ ਵੀ। ਸਾਰੀ ਮਾਰਕੀਟ, ਸਾਰੀ ਉਹਨਾਂ ਦੀ ਗਲੀ 'ਚ ਕੈਮਰੇ ਲੱਗੇ ਨੇ, ਸਾਨੂੰ ਇਹੀ ਕਹੀ ਗਏ ਕੈਮਰੇ ਨਹੀਂ ਲੱਗੇ, ਕੈਮਰੇ ਨਹੀਂ ਲੱਗੇ। ਸਾਡੇ ਕੋਲ ਕਰਦੇ ਕਰਦੇ ਉੱਥੇ ਤੱਕ ਆ ਗਏ। ਉੱਥੇ ਆ ਕੇ ਵੀ ਸਾਨੂੰ ਗਾਲਾਂ ਕੱਢਦੇ ਪਏ ਆ ਵੀ ਤੁਸੀਂ ਲੁਕੋਈ ਹੈ। ਕਰਦੇ ਕਰਦੇ ਉਹ ਕੁਰਾਲੀ ਤੱਕ ਆ ਗਏ, ਰੋਪੜ ਤੱਕ ਆ ਗਏ ਵੀ ਤੁਸੀਂ ਕੁੜੀ ਲੁਕੋਈ ਹੈ, ਦੱਸੋ ਵੀ ਅਸੀਂ ਕਾਹਨੂੰ ਲੁਕਾਵਾਂਗੇ, ਅਸੀਂ ਸਾਨੂੰ ਕੀ ਦਿੱਕਤ ਹੈ? ਉਸ ਤੋਂ ਬਾਅਦ ਵੀ ਅਸੀਂ ਅਗਲੇ ਦਿਨ ਜਦੋਂ ਉਰੇ ਆਏ ਤਾਂ ਵੀ ਸਾਨੂੰ ਗੁੰਮਰਾਹ ਕਰੀ ਗਏ ਵੀ ਕੁੜੀ ਤਾਂ ਸਰਸੇ ਬੈਠੀ ਹੈ ਜੀ ਡੇਰੇ 'ਚ। ਅਸੀਂ ਸਰਸੇ ਡੇਰੇ ਵੀ ਘੁੰਮੀ ਗਏ ਤਾਂ ਸਾਨੂੰ ਪਤਾ ਲੱਗਿਆ ਗੋਤਾਖੋਰਾਂ ਤੋਂ ਵੀ, ਇਹਨਾਂ ਨੂੰ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਵੀ ਕੁੜੀ ਨਹਿਰ ਵੱਲ ਚਲੀ ਗਈ ਹੈ। ਇਹਨਾਂ ਨੂੰ ਚੱਪਲਾਂ ਮਿਲੀਆਂ ਕੁੜੀ ਦੀਆਂ, ਇਹਨਾਂ ਨੂੰ ਚੁੰਨੀ ਮਿਲੀ ਹੈ ਕੁੜੀ ਦੀ, ਇਹਨਾਂ ਕੋਲ ਵੀਡੀਓ ਵੀ ਆ ਗਈ ਕੁੜੀ ਦੀ ਵੀ ਕੁੜੀ ਨਹਿਰ ਵੱਲ ਜਾਂਦੀ ਦਿਖੀ ਹੈ। ਪਰ ਇਹਨਾਂ ਨੇ ਸਾਨੂੰ ਅਗਲੇ ਦਿਨ ਸ਼ੁੱਕਰਵਾਰ ਨੂੰ ਵੀ ਗੁੰਮਰਾਹ ਕਰੀ ਗਏ ਵੀ ਕੁੜੀ ਸਰਸੇ ਬਾਬ ਡੇਰੇ 'ਚ ਬੈਠੀ ਹੈ।
ਅੱਜ ਇੱਥੇ ਬੈਠੇ ਹੋ, ਉਹਦਾ ਮਕਸਦ ਕੀ ਹੈ, ਕੀ ਕਹਿਣਾ ਚਾਹੋਗੇ, ਕੀ ਮੰਗ
ਇਨਸਾਫ ਚਾਹੀਦਾ ਜੀ, ਇਨਸਾਫ ਚਾਹੀਦਾ ਸਰ, ਇਨਸਾਫ ਚਾਹੀਦਾ ਜੀ।
ਹਾਂਜੀ,
ਸਾਨੂੰ ਅਰੈਸਟ ਕਰਿਆ ਜਾਵੇ ਇਹਨਾਂ ਨੂੰ। ਇੰਨੇ ਦਿਨ ਹੋ ਗਏ, ਦੇਖੋ 5-6 ਦਿਨ ਹੋ ਗਏ, 5-6 ਦਿਨ ਹੋ ਗਏ ਤੇ ਕੁਝ ਨਹੀਂ ਹੋਇਆ।
ਹਾਂਜੀ, ਕਿਵੇਂ ਦੇਖਦੇ ਹੋ ਹਰ ਵਾਰ ਲੜਕੀਆਂ ਨੂੰ ਹੀ ਟਾਰਗੇਟ ਕੀਤਾ ਜਾਂਦਾ ਹੈ, ਮਤਲਬ ਧੀ ਨਹੀਂ ਸਮਝਿਆ ਜਾਂਦਾ ਕਦੇ ਵੀ ਪਰਿਵਾਰਾਂ ਦੇ, ਕਿਵੇਂ ਦੇ?
ਇਹ ਤਾਂ ਜੀ ਇਹਨਾਂ ਦੀ ਸੋਚ ਹੈ, ਗਲਤ ਸੋਚ ਹੈ, ਛੋਟੀ ਸੋਚ ਹੈ। ਜੇ ਹੁਣ ਆਪ ਕਿਸੇ ਦੀ ਧੀ ਨੂੰ ਆਪਣੀ ਧੀ ਨਹੀਂ ਬਣਨਗੇ ਦੇਣਗੇ। ਦੇਖੋ ਮੇਰੇ ਘਰੇ ਵੀ ਚਾਰ ਭੈਣਾਂ ਨੇ, ਮੇਰਾ ਵੀ ਵਿਆਹ ਹੋਇਆ ਹੋਇਆ, ਮੇਰੇ ਵੀ ਬੱਚੇ ਨੇ। ਜੇ ਅਸੀਂ ਉਹਨਾਂ ਨੂੰ ਆਪਣਾ ਨਹੀਂ ਸਮਝਾਂਗੇ ਤਾਂ ਫਿਰ ਕੀ ਫਾਇਦਾ ਵਿਆਹ ਦਾ ਸਾਡਾ? ਮੇਰੇ ਵਿਆਹ ਨੂੰ ਵੀ 13 ਸਾਲ ਹੋ ਗਏ ਤੇ ਪਰ ਇਹ ਥੋੜ੍ਹੀ ਨਾ ਵੀ ਅਸੀਂ ਉਹਨਾਂ ਨੂੰ।
ਕਿੰਨਾ ਸਮਾਂ ਵਿਆਹ ਨੂੰ ਹੋ ਗਿਆ ਸੀ ਤੇ ਕਿੰਨੇ ਸਮੇਂ ਤੋਂ ਕੁੱਟਮਾਰ ਕਰ ਰਹੇ ਸੀਗੇ?
24-25 ਸਾਲ ਹੋ ਗਏ ਜੀ। ਇਹਨੇ ਸਾਨੂੰ ਕੁੱਟਮਾਰ ਦਾ ਕਦੇ ਨਹੀਂ ਦੱਸਿਆ। ਜੇ ਕਦੇ ਕੋਈ ਦੱਸਦੀ ਸੀ ਮਾੜੀ ਮੋਟੀ ਗੱਲ ਵੀ ਜੀ ਇੱਦਾਂ ਕਰਕੇ, ਇਹਨਾਂ ਨੂੰ ਡਰਦੀ ਬਹੁਤ ਸੀ ਵੀ ਜੇ ਸਾਨੂੰ ਦੱਸਦੀ ਸੀ ਵੀ ਗੱਲਾਂ ਬਾਤਾਂ ਹੁੰਦੀਆਂ ਉਹ ਹਰ ਘਰ 'ਚ ਹੁੰਦੀ ਆ, ਦਰਦ ਦੱਬ ਕੇ ਰੱਖਦੀ ਸੀ।
ਵੀ ਆਪਣਾ ਦਰਦ ਦੱਬ ਕੇ ਰੱਖਦੀ ਸੀ।
ਹੁਣ ਇਹਦੀ ਰਿਕਾਰਡਿੰਗਾਂ ਤੱਕ ਕਰਦੇ ਸੀਗੇ ਵੀ ਇਹ ਦਰਦ ਆਪਣਾ ਸਾਨੂੰ ਦੱਸ ਨਾ ਸਕੇ। ਦੱਸੋ, ਲਾਸ਼ ਮਿਲੀ ਹੈ ਸਰਸੇ ਦੇ ਨੇੜੇ ਜੀ, ਸਰਸੇ ਹਸਪਤਾਲ ਦੇ ਵਿੱਚ ਫਿਰ ਉਹਨੂੰ ਦਾਖਲ ਕਰਾਇਆ ਗਿਆ, ਲਾਸ਼ ਨੂੰ ਰੱਖਿਆ ਗਿਆ। ਤਾਂ ਸਾਨੂੰ ਉੱਥੋਂ ਫੋਨ ਆਇਆ ਗੋਤਾਖੋਰਾਂ ਦਾ ਵੀ ਇਹ ਲਾਸ਼ ਹੈਗੀ ਹੈ, ਫੋਟੋਆਂ ਭੇਜ ਰਹੇ ਹਾਂ ਵੀ ਸ਼ਨਾਖਤ ਕਰੋ। ਉਹ ਤਾਂ ਅਸੀਂ ਦੇਖਦੀ ਪਹਿਚਾਣ ਲਈ ਵੀ ਸਾਡੀ ਕੁੜੀ ਹੈ, ਪਰ ਲਾਸ਼ ਨੂੰ ਕੋਈ ਦੇਖ ਨਹੀਂ ਸਕਦਾ ਜੀ, ਇੰਨੀ ਲਾਸ਼ ਦੀ ਬੁਰੀ ਹਾਲਤ।
ਕਿੰਨੇ ਬੱਚੇ ਸੀ ਇਹਨਾਂ ਦੇ?
ਇੱਕ ਮੁੰਡਾ ਸੀ ਜੀ।
ਅੱਛਾ,
ਮੁੰਡੇ ਨੂੰ ਮਿਲਣ ਨਹੀਂ ਦੇ ਰਹੇ।
ਕਿੰਨੇ ਚਿਰ ਦਾ ਹੈ?
ਮੁੰਡਾ 22 ਸਾਲ ਦਾ ਜੀ, 22-23 ਸਾਲ ਦੇ ਕਰੀਬ ਮੁੰਡੇ ਦੀ ਉਮਰ ਹੈ।
ਅੱਛਾ,
ਮੁੰਡਾ ਬਿਲਕੁਲ ਡਰਿਆ ਪਿਆ। ਸਾਨੂੰ ਤਾਂ ਜਿੱਦਣ ਅਸੀਂ ਪਹਿਲੇ ਦਿਨ ਆਏ, 5 ਮਿੰਟ ਵਾਸਤੇ, ਹਾਰਡਲੀ 3 ਜਾਂ 4 ਮਿੰਟ ਵਾਸਤੇ ਮੁੰਡੇ ਨੂੰ ਮਿਲਾਇਆ, ਮੁੰਡਾ ਕੰਬਦਾ ਪਿਆ ਸੀ।
ਹੁਣ ਕੋਈ ਗੱਲ ਹੋਈ ਹੈ ਪਰਿਵਾਰ ਨਾਲ?
ਨਹੀਂ, ਕੋਈ ਗੱਲ ਨਹੀਂ ਹੋ ਰਹੀ ਜੀ, ਕੋਈ ਗੱਲ ਨਹੀਂ ਹੋ ਰਹੀ ਜੀ। ਅਸੀਂ ਤਾਂ ਕਹਿੰਦੇ ਆ ਮੁੰਡੇ ਨੂੰ ਲੈ ਕੇ ਆਓ, ਮੁੰਡਾ ਆਪਣੀ ਮਾਂ ਦਾ ਸੰਸਕਾਰ ਕਰੇ, ਘੱਟੋ ਘੱਟ ਮਾਂ ਨੂੰ ਦੇਖ ਤਾਂ ਲਵੇ ਜਾਂਦੀ ਨੂੰ। ਇਹ ਤਾਂ ਮੁੰਡੇ ਦੇ ਦਿਲ 'ਚ ਸਾਰੀ ਉਮਰ ਰਹਿ ਜਾਣਾ ਵੀ ਨਾ ਮੈਂ ਉਦਣ ਦੇਖ ਸਕਿਆ, ਨਾ ਮੈਂ ਅੱਜ ਦੇਖ ਸਕਿਆ।
ਬਹੁਤ ਹੀ ਦੁਖਦਾਇਕ ਘਟਨਾ ਵਾਪਰੀ ਹੈ। ਅੱਜ ਸਾਨੂੰ 6 ਦਿਨਾਂ ਤੋਂ ਉੱਤੇ ਲਾਸ਼ ਨੂੰ ਕਿਤੇ ਪਟਿਆਲੇ, ਕਿਤੇ ਸਰਸਾ, ਕਿਤੇ ਖਨੌਰੀ, ਅਸੀਂ ਬਹੁਤ ਦੂਰ ਦੂਰ ਤੱਕ ਭਗਾਈ ਕੀਤੀ ਹੈ। ਅਖੀਰ ਸਾਨੂੰ ਉੱਥੋਂ ਮੈਸੇਜ ਆਇਆ ਸਰਸਾ ਹਸਪੀਟਲ 'ਚੋਂ ਭਈ ਇੱਕ ਲੇਡੀ ਦੀ ਲਾਸ਼ ਆਈ ਹੈ, ਤੁਸੀਂ ਲਾਸ਼ ਦੀ ਸ਼ਨਾਖਤ ਕਰੋ। ਉਹਨਾਂ ਨੇ ਸਾਨੂੰ ਮੈਸੇਜ ਭੇਜੇ, ਫੋਟੋਆਂ ਭੇਜੀਆਂ, ਅਸੀਂ ਲਾਸ਼ ਦੀ ਸ਼ਨਾਖਤ ਕੀਤੀ।
ਉਸ ਤੋਂ ਬਾਅਦ ਇਹ ਦਾਜ ਦੇ ਲੋਭੀਆਂ ਨੇ ਬਹੁਤ ਕੁੜੀ ਨੂੰ 25 ਸਾਲ ਤੋਂ ਪਰੇਸ਼ਾਨ ਕਰ ਰਹੇ ਸੀ। ਜਦੋਂ ਦੇ ਇਹ ਲੜਕੀ ਦਾ ਵਿਆਹ ਹੋਇਆ, ਜਦੋਂ ਦੇ 25 ਸਾਲ ਤੋਂ ਲਗਾਤਾਰ ਪਰੇਸ਼ਾਨੀ ਤੋਂ ਬਾਅਦ ਵੀ ਇਹ ਕੁੜੀ ਨੇ ਆਪਦੇ ਮਾਂ-ਬਾਪ ਨੂੰ ਕਦੇ ਦੁੱਖ ਨਹੀਂ ਦੱਸਿਆ, ਦੁੱਖਾਂ ਦੇ ਡੈਡੀ ਨੂੰ ਜਾਂ ਕਦੇ ਭੈਣ ਭਾਈ ਨੂੰ, ਕਿਸੇ ਨੂੰ ਕੁਝ ਨਹੀਂ ਦੱਸਿਆ। ਕਿਉਂ ਨਹੀਂ ਦੱਸਿਆ? ਵੀ ਮੇਰਾ ਡੈਡੀ ਟੈਨਸ਼ਨ ਨਾ ਲੈ ਜੇ, ਮੇਰੇ ਡੈਡੀ ਨੂੰ ਨਾ ਕੁਝ ਹੋ ਜੇ। ਇਹ ਦਾਜ ਦੇ ਲੋਭੀਆਂ ਨੇ 25 ਸਾਲ ਤੋਂ ਲਗਾਤਾਰ ਉਹਨੂੰ ਬਹੁਤ ਤੰਗ ਕੀਤਾ ਹੈ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰੋ, ਨਹੀਂ ਅਸੀਂ ਇਸ ਤੋਂ ਬਾਅਦ ਜਥੇਬੰਦੀਆਂ ਨੂੰ ਨਾਲ ਲੈ ਕੇ, ਕਿਸਾਨ ਜਥੇਬੰਦੀਆਂ ਨੂੰ ਲੈ ਕੇ, ਨਾਲ ਹੋਰ ਜਥੇਬੰਦੀਆਂ ਨੂੰ ਲੈ ਕੇ mansa ਜਾਮ ਕਰਾਂਗੇ। ਇਹੀ ਸਾਡੀ ਧੰਨਵਾਦ ਹੈ ਪ੍ਰਸ਼ਾਸਨ ਦਾ। ਪਰਚਾ ਪ੍ਰਸ਼ਾਸਨ ਨੇ ਜ਼ਰੂਰ ਕੀਤਾ ਹੈ, ਲੇਕਿਨ ਗ੍ਰਿਫਤਾਰੀਆਂ ਨਹੀਂ ਕੀਤੀਆਂ। ਇਹਨਾਂ ਦੀ ਜਲਦ ਤੋਂ ਜਲਦ ਗ੍ਰਿਫਤਾਰੀਆਂ ਹੋਣੀਆਂ ਚਾਹੀਦੀਆਂ, ਜੋ ਬਹੁਤ ਜ਼ਰੂਰੀ ਨੇ ਜੀ। ਧੰਨਵਾਦ।